ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਖਾਸ ਪੱਟੀ ਸ਼ਹਿਰ, ਤੁਸੀਂ ਵਿਜ਼ਿਟ ਕਰਨੀ ਹੈ, ਠੀਕ ਆ। ਤੇ ਬਿਲਕੁਲ ਮੇਨ ਜਦੋਂ ਦੋਸਤੋ ਐਂਟਰੀ ਕਰਨੀ ਆ, ਘੰਟਾ ਘਰ, ਘੰਟੇ ਘਰ ਤੋਂ ਬਿਲਕੁਲ ਬਾਜ਼ਾਰ ਨੂੰ ਆਉਂਦੇ ਸਮੇਂ ਦੋਸਤੋ ਫਾਟਕ ਲਾਈਨ ਕ੍ਰੋਸ ਨਹੀਂ ਕਰਨੀ ਗੀ। ਬਿਲਕੁਲ ਫਾਟਕ ਲਾਈਨ ਦੇ ਨਾਲ ਹੀ ਹਵੇਲੀ ਆ ਦੋਸਤੋ ਵੀਰ ਹੋਰਾਂ ਦੀ, ਸੜਕ ਦੇ ਬਿਲਕੁਲ ਉੱਪਰ। ਤੇ ਤਹਿਸੀਲ ਪੱਟੀ ਆ ਦੋਸਤੋ, ਜ਼ਿਲ੍ਹਾ ਜਿਹੜਾ ਦੋਸਤੋ ਇਸ ਸ਼ਹਿਰ ਨੂੰ ਜਾਂ ਕਹਿ ਲਈਏ ਪਿੰਡ ਨੂੰ ਤਰਨਤਾਰਨ ਸਾਹਿਬ ਲੱਗਦਾ ਹੈਗਾ। ਘਰੇਲੂ ਮਾਲ ਆ ਦੋਸਤੋ, ਪਿਛੋਕੜ ਬੈਕਗ੍ਰਾਉਂਡ ਵੀ ਤੁਹਾਡੇ ਨਾਲ ਥੋੜੀ ਬਹੁਤੀ ਸਾਂਝੀ ਕਰ ਦਾਂਗੇ। ਬਿਲਕੁਲ ਘਰ ਦੇ ਮਾਲ ਦੇ ਵਿੱਚੋਂ, ਘਰ ਦੇ ਰਵੇ ਦੇ ਵਿੱਚੋਂ ਦੋਸਤੋ ਇੱਕ ਜਿਹੜੀ ਮੱਝ ਵਿਕਾਊ ਆ, ਤਾਜ਼ੀ ਸੂਈ ਸਵਾਈ ਆ। ਦਿਨ ਪੁੱਛ ਲਾਂਗੇ ਆਪਾਂ ਵੀਰ ਤੋਂ ਕਿੰਨੇ ਕੁ ਦਿਨ ਹੋ ਗਏ ਆ, ਕੀ ਥੱਲੇ ਮਿਲਕ ਰਿਕਾਰਡ ਆ। ਬਾਕੀ ਪੂਰੀ ਜਿਹੜੀ ਦੋਸਤੋ ਮਿਲਕਿੰਗ ਦੀ ਵੀਡੀਓ ਜਿਹੜੀ ਆ ਇੱਕ ਟਾਈਮ ਦੀ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਜ਼ਰੂਰ ਦਿਖਾ ਦਾਂਗੇ। ਜਿਸ ਵੀ ਫਾਰਮਰ ਵੀਰ ਨੂੰ, ਕਿਸਾਨ ਵੀਰ ਨੂੰ ਮੱਝ ਪਸੰਦ ਆਊਗੀ, ਚੁਆਈ ਜਿਹੜੀ ਤੁਹਾਨੂੰ ਦਿਖਾ ਦਾਂਗੇ। ਬਾਕੀ ਇੱਕ ਟਾਈਮ ਦੀ ਚੁਆਈ ਤੁਸੀਂ ਆਪਣੀ ਹੱਥੀਂ ਜ਼ਰੂਰ ਕਰ ਲਿਓ, ਤਸੱਲੀ ਕਰ ਲਿਓ, ਠੀਕ ਆ ਜੀ। ਸੋ ਕਿੱਦਾਂ ਦੀ ਚੁਆਈ ਆ, ਕੀ ਰੇਟ ਭਾਅ ਪੜਤਾ ਰਹਿਣ ਵਾਲਾ ਦੋਸਤੋ ਇਸ ਮੱਝ ਦਾ, ਪੂਰੀ ਗੱਲਬਾਤ ਆਪਾਂ ਕਰਦੇ ਆਂ ਵੀਰ ਹੋਰਾਂ ਦੇ ਨਾਲ। ਅੱਜ 25 ਅਗਸਤ ਨੂੰ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, 11:30 12 ਵਜੇ ਦਾ ਸਮਾਂ ਹੈ, ਠੀਕ ਆ ਜੀ। ਵੈਸੇ ਥੋੜੀ ਜੀ ਲੇਟ ਜਿਹੜੀ ਆ ਵੀਡੀਓ ਸ਼ੂਟ ਦੋਸਤੋ ਹੋਈ ਆ, ਮਾਰਨਿੰਗ ਵੀਡੀਓ ਸ਼ੂਟ ਕਰਨੀ ਸੀ, ਕੁਝ ਕਾਰਨ ਕਰਕੇ ਲੇਟ ਹੋ ਗਏ ਆ। ਤੇ ਫਿਲਹਾਲ ਆਪਾਂ ਤੁਹਾਨੂੰ ਧਾਰਾਂ ਮਾਰ ਕੇ ਜ਼ਰੂਰ ਜਿਹੜੀ ਤਸੱਲੀ ਕਰਵਾ ਦਾਂਗੇ। ਆਓ ਕਰਦੇ ਹਾਂ ਗੱਲਬਾਤ ਵੀਰ ਹੋਰਾਂ ਦੇ ਨਾਲ, ਪੁੱਛ ਲੈਂਦੇ ਹਾਂ ਕੀ ਡਿਟੇਲ ਆ ਇਸ ਮੱਝ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਹਾਂਜੀ ਵੀਰ ਜੀ।
ਅੱਛਾ ਵੀਰ ਜੀ, ਇੱਕ ਨਾਮ ਆਪਣਾ ਜ਼ਰੂਰ ਦੱਸ ਦਈਏ।
ਹਾਂਜੀ, ਹਰਜੀਤ ਸਿੰਘ ਭੁੱਲਰ ਪੱਟੀ ਤੋਂ, ਨਾਰਲੀ ਵਾਲੇ ਲਾਹੌਰ ਰੋਡ ਫਾਟਕ ਪੱਟੀ ਦੇ ਨਜ਼ਦੀਕ ਰਹਿਣ ਵਾਲੇ ਹਾਂ ਜੀ।
ਹਾਂਜੀ ਹਾਂਜੀ,
ਇਹ ਆਪਣੀ ਘਰੇਲੂ ਮੱਝ ਹੈ ਜੀ, ਘਰ ਦੇ ਵਿੱਚੋਂ ਹੀ ਸਾਡੀਆਂ ਝੋਟੀਆਂ ਸੀ ਜਿਹੜੀਆਂ ਪੁਰਾਣਾ ਰਵਾ ਤੁਰਿਆ ਆ ਰਿਹਾ ਜੀ। ਅਤੇ ਮੱਝ ਇਹ ਸੇਲ ਕਰਨ ਵਾਸਤੇ ਮੇਰੇ ਕੋਲ ਦੋ ਤਿੰਨ ਮੱਝਾਂ ਸੀ, ਸੋਚਿਆ ਵੀ ਚਲੋ ਇਹ ਤੁਹਾਡੇ ਇਸ ਚੈਨਲ ਬਾਰੇ ਤੁਹਾਡੇ ਬਾਰੇ ਸੁਣਿਆ, ਮੈਂ ਕਿਹਾ ਵੀਰ ਹੋਰਾਂ ਨੂੰ ਜ਼ਰੂਰ ਇੱਕ ਵਾਰੀ ਘਰ ਇੱਕ ਚਰਨ ਪਵਾਏ ਜਾਣ, ਬੁਲਾਇਆ ਜਾਵੇ ਅਤੇ ਮੱਝ ਮੈਂ ਸੇਲ ਕਰਨ ਵਾਸਤੇ ਹਾਂਜੀ ਦੇ ਰਿਹਾ ਜੀ।
ਬਿਲਕੁਲ, ਹਾਂਜੀ, ਠੀਕ ਹੈ ਜੀ। ਤੇ ਅੱਛਾ ਵੀਰ ਹਰਜੀਤ, ਘਰ ਦੀ ਮੱਝ ਦੱਸਿਆ, ਪਿੱਛੋਂ ਰਵਾ ਵੀ ਤੁਸੀਂ ਦੱਸਿਆ ਵੀ ਗਾਂ ਦੀਆਂ ਪਿਛੋਕੜ ਇਹਨਾਂ ਦੀਆਂ ਦਾਦੀਆਂ ਨਾਨੀਆਂ ਮਾਂ ਨਾਨੀ ਦੀ ਵੀ ਕਹਾਣੀ ਦੱਸੀ ਹੈ ਵੀ ਪਿਛੋਕੜ ਜਿਹੜਾ ਪਾਕਿਸਤਾਨ ਨੌਸ਼ਹਿਰੇ ਢਾਲੇ ਤੋਂ ਬਾਰਡਰ ਦੇ ਨਾਲ ਜਿਹੜਾ ਬਿਲਕੁਲ ਲੱਗਦਾ ਨੌਸ਼ਹਿਰਾ ਢਾਲਾ, ਨਾਰਲੀ ਤੋਂ ਤੁਸੀਂ ਤੁਹਾਡੀ ਆਪਦੀ ਬੈਕਗ੍ਰਾਉਂਡ ਉਹ ਨਾਰਲੀ ਆ, ਤੇ ਹੁਣ ਆਪਾਂ ਪੱਟੀ ਸ਼ਹਿਰ ਦੇ ਵਸਨੀਕ ਆ।
ਹਾਂਜੀ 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 ਹਾਂਜੀ। ਮੇਰਾ ਆਪਣਾ ਪਿੰਡ ਨਾਰਲੀ ਜੀ। ਹਾਂਜੀ ਹਾਂਜੀ
ਤੇ ਪਿਛੋਕੜ ਮਤਲਬ ਕਿ ਜਿਉਂ ਜਿਉਂ ਤੁਰਿਆ ਆ ਰਿਹਾ ਵੀ ਇਹਦਾ ਬਿਲਕੁਲ ਬਾਰਡਰ ਬਰੀਡ ਹੀ ਲਾ ਲਈਏ ਆਪਾਂ।
ਹਾਂਜੀ ਹਾਂਜੀ।
ਤੇ ਪੁਰਾਣਾ ਰਵਾ ਤੁਹਾਡੇ ਕੋਲ, ਤੇ ਉਸੇ ਰਵੇ 'ਚ ਅੱਜ ਆਪਾਂ ਜਿਹੜੀ ਸੇਲ ਕਰਦੇ। ਤੇ ਮੱਝ ਸੂਆ ਕਿੰਨਵਾਂ ਸੂਈ ਆ ਜੀ?
ਇਹ ਵੀਰ ਜੀ ਤੀਜਾ ਸੂਆ ਸੂਈ ਹੈ ਜੀ ਹੁਣ ਮੱਝ।
ਤੀਜਾ ਸੂਆ।
ਹਾਂਜੀ।
ਤੇ ਸਮਾਂ ਅੱਜ ਕਿੰਨਾ ਹੋ ਗਿਆ ਜੀ ਇਹਨੂੰ?
ਇਹਨੂੰ ਅੱਜ 10-11 ਦਿਨ ਹੋ ਗਿਆ ਜੀ ਮੱਝ ਨੂੰ।
ਠੀਕ ਹੈ, 10-11 ਦਿਨ।
ਹਾਂਜੀ
ਤੇ ਹੁਣ ਵੀਰ ਹਰਜੀਤ ਚਵਾਈ ਕਿੰਨੀ ਥੱਲੇ ਜਿਹੜੀ ਬਿਲਕੁਲ ਆਪਾਂ ਕਰਾ ਦੇਣੀ ਅੱਜ 10 ਦਿਨਾਂ ਦੇ ਦੌਰਾਨ?
ਵੀਰ ਜੀ, ਇਹ ਕੱਟੇ ਨੂੰ ਛੱਡ ਕੇ 9 9.5 ਕਿਲੋ ਕੋਈ ਇਹਦੇ ਥੱਲੇ ਦੁੱਧ ਹੈਗਾ ਜੀ ਮੱਝ ਤੇ। ਤੇ ਬਾਕੀ ਅਜੇ ਇਹਨੂੰ ਕੁਛ ਨਹੀਂ ਪਾਇਆ ਫੀਡ ਵਗੈਰਾ, ਜੇ ਮੈਲਾ ਹੀ ਅੱਜ ਤੁਸੀਂ ਵੇਖ ਸਕਦੇ ਜੀ, ਮੈਲਾ ਅੱਜ ਤੱਕ ਅਜੇ ਸ਼ੁਰੂ ਹੀ ਹੋਇਆ, ਸੁੱਟਣ ਡਈ ਹੈ।
ਕੱਟੇ ਨੂੰ ਛੱਡ ਕੇ ਜੀ।
ਤੇ ਮੈਲਾ ਸੁੱਟਣ ਤੋਂ ਬਾਅਦ ਆਪਾਂ ਨੂੰ ਵੀ ਪਤਾ ਜ਼ਿਮੀਂਦਾਰਾਂ ਜਾਂ ਵੀ ਇਹ ਦੁੱਧ ਵਧਾਉਂਦੇ ਆ ਡੰਗਰ, ਇਹ ਘੱਟੋ ਘੱਟ 13-14 ਕਿਲੋ ਇਹ ਚੁਆਈ ਤੇ ਜਾਊਗੀ।
ਬਿਲਕੁਲ,
ਜਿਹਨੂੰ ਫੀਡ ਵਗੈਰਾ ਜਾਂ ਕੁਛ ਨਹੀਂ ਪਾਇਆ ਜੇ, ਸਿਰਫ ਇਹ ਪੱਠਿਆਂ ਤੇ ਚੱਲ ਰਹੀ ਹੈ ਜੀ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, 9 ਕੁ ਦਿਨ 10 ਕੁ ਦਿਨ ਦਾ ਸਮਾਂ ਜਿਹੜਾ ਹੋ ਗਿਆ ਸੂਈ ਨੂੰ।
ਬਾਕੀ ਫੇਸ ਕੁਆਲਿਟੀ ਆ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਜੀ। ਇੱਕ ਸਿੰਗ ਜਿਹੜਾ ਟੁੱਟਿਆ ਹੋਇਆ ਤੇ ਇੱਕ ਬਿਲਕੁਲ ਗੁਲਾਈ ਦੇ ਵਿੱਚ ਖੁੱਲਾ ਸਿੰਗ ਆ, ਮੁੜਿਆ ਬਿਲਕੁਲ। ਤੇ ਸੂਆ ਤੀਜਾ ਹੈ ਵੀਰਾਂ ਦਾ ਵੀ ਸਟਾਰਟਿੰਗ ਤੋਂ ਜਦੋਂ ਬਣੀ ਸੀ ਤੇ ਥੋੜੀ ਜਿਹੀ ਪੁੱਜ ਕੇ ਕਹਿ ਲਈਏ ਥੋੜੀ ਪੱਕ ਕੇ ਬਣੀ ਸੀਗੀ। ਤੇ ਮਗਰ ਜਿਹੜਾ ਇਹ ਬੱਚਾ ਹੈ ਮੇਲ ਕਾਫ ਆ, ਕੱਟਾ ਥੱਲੇ ਆ ਤੇ ਮੈਲਿਓਂ ਚੱਲੀ ਆ, ਠੀਕ ਹੈ ਜੀ, ਮੈਲਿਓਂ ਸਟਾਰਟ ਹੋ ਗਈ।
ਇਹ ਟੀਕੇ ਦੀ ਝੋਟੀ।
ਸੋ ਦੋਸਤੋ ਇਹ ਮੱਝ ਆ, ਬਾਕੀ ਥਣ ਭਾਂਡਾ ਤੁਸੀਂ ਆ ਵੇਖ ਕੇ ਚੈੱਕ ਕਰੋ। ਲੇਵਾ ਲੂਵਾ ਕਾਫੀ ਖੂਬਸੂਰਤ ਸਾਫ਼ ਲੇਵਾ, ਥਣਾ ਥੁਣਾ ਦੀ ਵੀ ਕਾਫੀ ਸੋਹਣੀ ਆ, ਬਿਲਕੁਲ ਸਾਈਜ਼ ਵਿੱਚ ਥਣ ਇੱਕ ਸਾਰ ਇੱਕੋ ਜਿਹਾ ਬਰਾਬਰ ਥਣ। ਤੇ ਆਹ ਦੇਖੋ, ਠੀਕ ਆ। ਤੇ ਖੋਲ ਕੇ ਵੀਰ ਹਰਜੀਤ ਤੋੜ ਕੇ ਦਿਖਾ ਦਿਓ, ਐਨ ਲੰਮਾ ਹੀ ਤੋੜ ਦਿਆ ਜੀ। ਥੋੜਾ ਜਿਹਾ ਪਸ਼ੂ ਦੋਸਤੋ ਓਪਰੇ ਬੰਦੇ ਦਾ ਵੀ ਕਰਦੇ ਆ ਜਦੋਂ ਘਰੇਲੂ ਪਸ਼ੂ ਆਪਾਂ ਕੋਲੇ ਜਾਂਦੇ ਹਾਂ ਥੋੜਾ ਜਿਹਾ ਪਸ਼ੂ, ਬਾਕੀ ਫਿਰ ਵੀ ਜਿੰਨਾ ਵੀ ਹੋਊਗਾ ਆਪਾਂ ਤਸੱਲੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੁਹਾਨੂੰ, ਠੀਕ ਹੈ। ਪਤਲਾ ਪਿੰਡਾ ਦੋਸਤੋ, ਬਿਲਕੁਲ ਕਾਗਜ਼ ਵਰਗੀ ਆਪਾਂ ਕਹਿ ਲਈਏ ਵੀ ਗੰਢੇ ਦੀ ਛਿੱਲ ਜਿਹਾ ਜਿਹੜਾ ਚਮੜੀ ਹੈਗੀ ਆ, ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ ਜ਼ਰੂਰ ਬਣੇ ਰਹੋ। ਪੂਰੀ ਚੁਵਾਈ ਜਿਹੜੀ ਆ ਦੋਸਤੋ ਇਸ ਮੱਝ ਦੀ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਕਰਕੇ ਦਿਖਾ ਦਾਂਗੇ। ਆਹ ਦੇਖੋ ਜੀ, ਠੀਕ ਹੈ ਜੀ, ਥਣ ਭਾਂਡਾ ਕਾਫੀ ਖੂਬਸੂਰਤ ਆ, ਥਣ ਲੇਵਾ ਚੰਗਾ, ਬਾਕੀ ਮੈਲਿਓਂ ਚੱਲੀ ਆ, ਠੀਕ ਆ ਜੀ। ਕੋਈ 10 ਕੁ ਦਿਨਾਂ ਦੀ ਸੂਈ ਆ, ਮੈਲਿਓਂ ਬਿਲਕੁਲ ਸਟਾਰਟ ਹੋਈ ਆ ਤੇ ਦੁੱਧ ਵੀਰਾਂ ਦਾ ਸੀ ਵੀ ਵਧੂਗੀ ਹਜੇ, ਕਿਉਂਕਿ ਮੈਲਿਓਂ ਚੱਲਣੋਂ ਬਾਅਦ ਪਸ਼ੂ ਜਿਹੜਾ ਦੁੱਧ ਆ ਉਹ ਵਾਧਾ ਜ਼ਰੂਰ ਆ, ਠੀਕ ਆ।
ਲੈ ਜੀ ਪਰਲੀ ਤੇ
ਲੈ ਜਾਓ ਜੀ, ਹਾਂਜੀ ਲੈ ਜਾਓ, ਚੁਵਾਈ ਕਰ ਦਾਂਗੇ ਜੀ। ਆਹ ਦੇਖੋ,
ਆਹ ਲੀੜੇ ਥਾਂ ਕਰ ਲਓ, ਹੁਣ ਵੀ ਗੱਲ ਨਹੀਂ ਹੈ ਕੋਈ।
ਚਲੋ ਆਪਣਾ ਉਧਰ ਵੇਖਿਆ
ਕੋਈ ਗੱਲ
ਥੱਲੇ ਲੈ ਧਾਰ ਲੈਣੀ ਆ ਲੈ ਸੁੱਖ ਲੈ ਉਹਨਾਂ ਨੇ ਨਾ ਖਰਾਬੀ ਕਰੀ।
ਭੂਰ ਹੈਗੀ ਹੈ ਨਾ ਥਣਾਂ ਦੇ ਮਗਰਲਿਆਂ 'ਚ?
ਹੈਗੀ ਆ ਜੀ, ਇੰਨੀ ਕੁ ਹੈਗੀ ਜੀ।
ਹਾਂ, ਜੋ ਜੋ ਹੈਗਾ ਕੋਈ ਨਹੀਂ ਦੱਸ ਦਿੰਦੇ, ਕੋਈ ਗੱਲ ਨਹੀਂ।
ਨਹੀਂ, ਜੋ ਕਲੀਅਰ ਹੈ ਜੀ, ਆਪਾਂ ਝੂਠ ਨਹੀਂ ਮਾਰਨਾ।
ਹਾਂ ਹਾਂ,
ਮੈਂ ਆਖਦਾ ਇਹ 'ਚ ਕੁਝ ਨਹੀਂ ਹੋਇਆ, ਤੁਹਾਨੂੰ ਪਹਿਲਾਂ ਦੱਸਿਆ ਵੀ ਜੋ ਕੁਝ ਸਾਹਮਣੇ ਤੁਹਾਡੇ।
ਬਿਲਕੁਲ ਬਿਲਕੁਲ। ਭੂਰ ਬੇਸ਼ੱਕ ਦੋਸਤੋ ਜਿਹੜੇ ਥਣਾਂ ਦੇ ਵਿੱਚ ਤੁਸੀਂ ਮਗਰਲਿਆਂ 'ਚ ਵੇਖ ਸਕਦੇ ਹੋ। ਬਾਕੀ ਚਵਾਈ ਪੋਲੀ ਹੈ ਜੀ, ਹੈਂ।
ਹਾਂਜੀ, ਆਏ ਇਹਦੇ ਘੱਟ ਜੇ
ਬਿਲਕੁਲ ਜੀ।
ਹਾਂ, ਅਗਲੇ ਥਣਾਂ ਦੇ ਵਿੱਚ ਘੱਟ ਆ ਵੈਸੇ ਆ, ਤੁਸੀਂ ਵੇਖੋ।
ਹੈਗੀ ਆ ਕਿ
ਤੁਹਾਨੂੰ ਚਾਦਰ ਦੀ ਦੇ ਦਈਏ ਟਿੱਕੀ ਜੀ ਪੂਰ ਪੂਰ।
ਸਿਹਤ ਕੀ ਚੰਗੀ ਹੁੰਦੀ ਹੈ ਤੇ ਮੈਂ ਤਾਂ ਨਾ ਕੋਈ ਧਿਆਨ ਨਹੀਂ ਕੀਤਾ ਵੀ ਕੀ ਦੇਣਾ।
ਹੂੰ ਹੂੰ
ਉਹ ਤਾਂ ਮੈਲੇ ਕਰਕੇ ਨਾ ਜੀ ਅਜੇ ਕੁਛ ਨਹੀਂ ਉਹਨੇ ਦਿੱਤਾ, ਉਹ ਕੋ ਮੈਲਾ ਨਾ ਅਜੇ ਤਾਜ਼ਾ ਹੀ ਸੁੱਟਣਾ, ਅੱਜ ਹੀ ਸ਼ੁਰੂ ਕੀਤਾ ਉਹਨੇ।
ਹੂੰ ਹੂੰ
ਜਦੋਂ ਮੇਰੀ ਡਿਊਟੀ ਲੱਗੀ, ਬਜ਼ੁਰਗ ਕਰਦੇ ਸਾਰਾ ਮੱਝਾਂ ਨੂੰ ਸਾਂਭਦੇ ਸੀ।
ਹਾਂਜੀ ਹਾਂਜੀ,
ਹੁਣ ਤਾਂ ਇਸ ਤਰ੍ਹਾਂ ਹੀ ਆ ਸਾਰੇ। ਆਹ ਵੀ ਝੋਟੀ ਹੁਣ ਆਪਣੀ ਹੈ,
ਬਿਲਕੁਲ।
ਆਹ ਵੀ ਆਪਣੇ ਘਰ ਦੀ ਸਾਈਡ ਹੀ ਹੈ, ਪਹਿਲੇ ਗਈ ਹੈ।
ਹਾਂ
ਮੈਂ ਕਰਦਾ ਨਾ ਮਗਰਲੇ ਚੋਕੇ ਤੇ ਦੂਜੇ ਜਨਾਂ ਨੂੰ ਦੇਣੇ ਨਾ ਦੇ ਕੇ ਆਖੇ ਲੈ ਤੂੰ ਚੁੰਗਦਾ ਕਰ, ਮੈਨੂੰ ਪਾਸੇ ਕਰ।
ਹਾਂ, ਠੀਕ ਆ।
ਹਾਂ।
ਆਹ ਸਾਹ ਅਗਲੇ ਤੋਂ। ਰੱਬ ਦਵਾਉਣਾ ਹੀ ਹੁੰਦਾ, ਜੋ ਕੋਈ ਹੁੰਦਾ, ਇਹ ਸਮਝੋ ਬਾਹਰ ਹੁੰਦੀ ਗੱਲ ਯਾਰ।
ਕਦੀ ਉਹਨੂੰ ਕਰ ਲੈਂਦੀ ਹੈ ਵਿਚਾਰੇ ਨੂੰ।
ਵੇਖ ਲਓ ਵੀਰ ਜੀ।
ਬਸ ਬਸ ਬਸ,
ਆ ਲੈ ਜਾ। ਹਾਂ, ਸਤਨਾਮ।
ਆ ਲਓ ਜੀ। ਠੀਕ ਆ। ਅੱਛਾ ਹਰਜੀਤ ਵੀਰੇ, ਇੱਕ ਸੰਪਰਕ ਨੰਬਰ ਆਪਣਾ ਜ਼ਰੂਰ ਦੇ ਦਈਏ।
ਵੀਰ ਜੀ, 98158 82672, 98158 82672।
ਹਾਂਜੀ, ਠੀਕ ਹੈ ਜੀ। ਅੱਛਾ, ਮੁੱਲ ਇਹਦਾ ਫਿਰ ਕੀ ਕਰਦੇ ਪਏ ਆ?
ਵੀਰ ਜੀ, ਲੈਣ ਦੇਣ ਵਾਲੀ ਗੱਲ ਕਰੀਏ, 72,000 ਰੁਪਈਆ ਦਾ ਆਪਾਂ ਵੀਰ ਜੀ ਲੈਣਾ ਜੀ।
72,000।
ਹਾਂ, ਦੇ ਦਾਂਗੇ 72 ਤੇ, ਮੰਗਣ ਨੂੰ ਤਾਂ ਜੋ ਮਰਜ਼ੀ ਮੰਗੀ ਜਾਈਏ ਆਪਾਂ। ਬਾਕੀ ਆ ਦੁੱਧ ਦਾ ਵੇਖ ਲਓ, ਤੁਹਾਡੇ ਸਾਹਮਣੇ ਕੀਤਾ ਜੀ, 7.5 ਲੀਟਰ ਦੀ ਬਾਲਟੀ ਆ, ਤਾਂ ਵੇਖ ਲਓ ਵੀ ਇਸ ਟਾਈਮ 5 ਕਿਲੋ ਤੋਂ ਉੱਪਰ ਦੁੱਧ ਆ ਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ। ਚਲੋ ਬਾਕੀ ਟਾਈਮ ਦਾ ਵੀ ਫਰਕ ਪੈ ਗਿਆ।
ਹਾਂਜੀ, ਕੱਟੇ ਨੂੰ ਅਜੇ ਉਹ ਵੇਖੋ, ਕੱਟੇ ਦਾ ਵਿਖਾ ਦਿਓ, ਕੱਟੇ ਨੂੰ ਵੀ ਉਹ ਸਾਹਮਣੇ ਵਿਖਾ ਰਹੇ ਜੀ ਆਪਾਂ।
ਬਾਕੀ ਸਾਂਭਣ ਦਾ ਵੀ ਜਿਹੜਾ ਬੰਦੇ ਸੰਭਾਈ ਕਰਨੀ ਆ,
ਕੱਟੇ ਨੂੰ ਪਹਿਲਾਂ ਵੀ ਛੱਡਿਆ, ਫਿਰ
ਬਸ ਬਸ ਬਸ,
ਸਾਡੀ ਸੰਭਾਈ ਨਹੀਂ ਜੀ ਇੰਨੀ ਕੋਈ ਇਹੋ ਜਿਹੀ।
ਵੀ ਅਜੇ ਵੀ ਅਜੇ ਪਾਇਆ ਕੁਛ ਨਹੀਂ ਗਏ, ਤਾਂ ਸਿਰਫ ਚਾਰ ਤੇ ਹੀ ਚੱਲਣ ਡਈ ਜੀ, ਕਿਉਂਕਿ ਇਹ ਜਦੋਂ 10 ਦਿਨ ਆ ਜੀ ਤੇ ਇਹਨੇ ਅਜੇ ਕੁਛ ਪਾਇਆ ਨਹੀਂ, ਕਿਉਂਕਿ ਜਿੰਨਾ ਚਿਰ ਮੈਲਾ ਨਾ ਸੁੱਟੇ ਓਨਾ ਚਿਰ ਪਾਉਣ ਦਾ ਨਹੀਂ ਉਹਨੂੰ ਕੋਈ ਫਾਇਦਾ ਜੀ।
ਬਿਲਕੁਲ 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 ਜੀ, ਬਿਲਕੁਲ। ਤੇ ਹਜੇ ਚਲੋ ਹੋਏ ਵੀ 10 ਕੁ ਦਿਨ ਹੀ ਆ ਸਾਰੇ। ਬਿਲਕੁਲ ਬਿਲਕੁਲ। ਬਾਕੀ ਚਵਾਈ ਜਿਹੜੀ ਦੋਸਤੋ ਕਰਕੇ ਇੱਕ ਟਾਈਮ ਦੀ ਦਿਖਾਤੀ ਹੈ, ਭੂਰ ਮਗਰਲੇ ਥਣਾਂ ਦੇ ਵਿੱਚ ਹੈਗੀ ਸੀ, ਮੈਂ ਪਹਿਲਾਂ ਜ਼ਿਕਰ ਕਰਤਾ ਤੁਹਾਨੂੰ।
ਨਹੀਂ,
ਤੇ ਬਾਕੀ ਚਵਾਈ ਦਾ ਥੋੜਾ ਬਹੁਤਾ ਫਰਕ ਹੋ ਸਕਦਾ, ਠੀਕ ਹੈ ਜੀ।
ਆਪਾਂ ਨਾ ਥੋੜੀ ਕਰ ਸਕਦੇ, ਨਹੀਂ ਜੀ ਇਸ ਤਰ੍ਹਾਂ ਨਹੀਂ ਕਿਸ ਤਰ੍ਹਾਂ ਹੋ ਗਿਆ ਜੀ।
ਬਸ ਜੀ ਬਸ। ਤੇ ਇਹ ਦੋਸਤੋ,
ਇਹ ਇਹਦਾ ਨੱਪਣ ਤੇ ਸਾਡੇ ਬਜ਼ੁਰਗ ਕਰਦੇ ਹੁੰਦੇ ਸੀ ਮੱਝਾਂ ਦੀ, ਉਹਨਾਂ ਨੇ ਹੋਰ ਹੀ ਨਜ਼ਾਰਾ ਸੀ, ਬਹਿ ਬਹਿ ਕੇ ਚੌਂਕੜਾ ਮਾਰ ਲੈਣਾ, ਕੋਈ ਪੀੜੀ ਡਾ ਲੈਣੀ ਜੋ ਨਹੀਂ।
ਹਾਂਜੀ ਬਿਲਕੁਲ। ਚਲੋ ਥੋੜਾ ਬਹੁਤਾ ਚਵਾਈ ਦਾ ਫਰਕ ਵੀ ਹੈ, ਬਾਕੀ ਜਿਹੜਾ ਕੋਈ ਦੱਸਿਆ, ਚਲੋ ਬਾਕੀ ਭੈਣ ਭਰਾ ਦੀ ਕੋਈ ਤਸੱਲੀ ਕਰੇ ਆਣ ਕੇ, ਠੀਕ ਹੈ ਜੀ।
ਬਿਲਕੁਲ।
ਸੋ ਦੋਸਤੋ ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਗੋਹਾ ਪਿੱਛੇ ਥੋੜਾ ਬਈ, ਗੋਹੇ ਦੇ ਪੈਰ।